ਕੱਲ੍ਹ ਮੈਂ ਬੀਹੀ 'ਚ ਖੜਾ, ਮੇਰੇ ਚਾਚੇ ਦਾ ਮੁੰਡਾ ਦੁਮਨ ਦੁਮੀ ਹੋਇਆ ਨਾ ਭੱਜਿਆ ਆਵੇ। ਮੈਂ ਕੀ ਗੱਲ ਹੋ ਗਈ, ਐ ਭੱਜਿਆ ਆਉਣਾ ਗਾ? ਕਹਿੰਦਾ ਯਾਰ ਕੁਛ ਨਹੀਂ ਬਾਈ ਯਾਰ ਕੀ ਦੱਸਾਂ, ਕਹਿੰਦਾ ਘਰੇ ਨਾ ਰਿਸ਼ਤੇ ਵਾਲੇ ਆਏ ਬੈਠੇ ਨੇ। ਮੈਂ ਫਿਰ ਇਹ 'ਚ ਭੱਜਣ ਵਾਲੀ ਕੀ ਗੱਲ ਆ? ਕਹਿੰਦਾ ਯਾਰ ਮੈਂ ਤਾਂ ਵਿਆਹ ਕਰਾਉਂਦਾ ਨਹੀਂ। ਮੈਂ ਕਿਹਾ ਕਾਰਨ ਵੀ ਦੱਸ। ਕਹਿੰਦਾ ਹੋਰ ਯਾਰ, ਕਹਿੰਦਾ ਫਿਰ ਵਿਆਹ ਤੋਂ ਮਗਰੋਂ ਘਰ ਵਾਲੀਆਂ ਕਹਿੰਦਾ ਹਰੇਕ ਗੱਲ ਤੇ ਲੜ ਪੈਂਦੀਆਂ ਨੇ। ਉਹ ਮੈਂ ਕਿਹਾ ਜਾ ਯਾਰ, ਮੈਂ ਭੋਲਾ ਤੂੰ ਤਾਂ ਕਮਲਾ। ਮੈਂ ਕਿਹਾ ਤੈਨੂੰ ਕਿਹੜੇ ਕੰਜਰ ਨੇ ਕਹਿਤਾ ਵੀ ਹਰੇਕ ਗੱਲ ਤੇ ਲੜ ਪੈਂਦੀਆਂ ਨੇ? ਮੈਂ ਭਰਾਵਾ ਇਹ ਤਾਂ ਬਿਨਾਂ ਗੱਲ ਤੋਂ ਹੀ ਲੜ ਪੈਂਦੀਆਂ ਨੇ, ਇਹ ਤਾਂ WhatsApp ਦੇ ਸਟੇਟਸ ਤੇ ਪਤਾ ਲੱਗਦਾ ਵੀ ਲੈ ਇਹ ਤਾਂ ਆਕੜ ਗਈ। ਲੈ ਮੈਂ ਕਿਹਾ ਦਸ ਕੁ ਦਿਨਾਂ ਦੀ ਗੱਲ ਹੈਗੀ, ਮੈਂ ਲਾਣੇਦਾਰੀ ਨੂੰ ਕਿਹਾ, ਮੈਂ ਕਿਹਾ ਹੈਲੋ, ਮੈਂ ਕਿਹਾ ਉਹ ਸੁਣਦੀ ਆ, ਮੈਂ ਕਿਹਾ ਰੋਟੀ ਫੜਾ ਦੇ। ਕਹਿੰਦੀ ਤੈਨੂੰ ਦੀਂਹਦਾ ਨਹੀਂ ਮੈਂ ਕੰਮ ਕਰਦੀ ਆ, ਚੱਕ ਕੇ ਖਾ ਲੈ। ਮੈਂ ਕਿਹਾ ਚਲੋ ਜੀ ਆਪਾਂ ਚੁੱਪ ਕਰਕੇ ਚੱਕ ਕੇ ਖਾ ਲਈ। ਅਗਲੇ ਦਿਨ ਵੀ ਭਾਈ ਉਹ ਫਿਰਦੀ ਸੀ ਵਿਹੜੇ ਜਿਹੇ 'ਚ ਫਿਰਦੀ ਸੀ, ਮੈਂ ਦੂਜੇ ਦਿਨ ਵੀ ਚੱਕ ਕੇ ਖਾ ਲਈ। ਫੇਰ ਆਕੜ ਗਈ, ਕਹਿੰਦੀ ਕਿਉਂ ਐ ਮੂੰਹ ਸਜਾਇਆ, ਕਹਿੰਦੀ ਮੈਂ ਕੀ ਮਰੀ ਹੋਈ ਆ, ਮੈਨੂੰ ਕਹਿ ਦਿੰਦਾ। ਫੇਰ ਕਲੇਸ਼ ਕਰੇ। ਮੈਂ ਕਿਹਾ ਬਈ ਵਿਆਹ ਤੋਂ ਮਗਰੋਂ ਤਾਂ ਬੰਦਾ ਕੱਪੜੇ ਵੀ ਨਹੀਂ ਆਪਦੀ ਮਰਜ਼ੀ ਨਾਲ ਪਾ ਸਕਦਾ, ਉਹ ਵੀ ਇਹ ਸਿਲੈਕਟ ਕਰਕੇ ਦਿੰਦੀਆਂ ਨੇ ਵੀ ਕਿਹੜੇ ਥਾਂ ਕਿਹੜੇ ਪਾਉਣੇ ਨੇ। ਜੇ ਸਾਲ ਛੇ ਮਹੀਨਿਆਂ ਬਾਅਦ ਬੰਦਾ ਕਿਤੇ ਮਾੜੀ ਮੋਟੀ ਘੁੱਟ ਬੁੱਕ ਲਾ ਲੇ ਤਾਂ ਘਰੇ ਕਲੇਸ਼। ਪਰ ਜਿੱਦੇ ਉਹਦਾ ਭਾਈ ਆਇਆ ਹੋਵੇ, ਸਾਲਾ ਆਇਆ ਹੋਵੇ ਮੇਰਾ, ਉਹਦੇ ਮੇਰੇ ਸਾਲੇ ਦੀਆਂ ਗੋਲ ਗੰਢਾਂ ਚੀਰ ਕੇ ਦੇਣਗੇ, ਉਹਦੇ ਪਤਾ ਨਹੀਂ ਕੀ ਹੋ ਜਾਂਦਾ ਇਹਨਾਂ ਨੂੰ। ਫੇਰ ਤਾਂ ਲੋਕੇਸ਼ਨਾਂ ਵੀ ਇਹ ਸੈੱਟ ਕਰ ਦਿੰਦੇ ਨੇ, ਜਿਵੇਂ ਆਪਾਂ ਗੂਗਲ ਮੈਪ ਤੇ ਨਹੀਂ ਲੋਕੇਸ਼ਨਾਂ ਲਾਉਂਦੇ ਹੁੰਦੇ ਵੀ ਆ ਤੂੰ ਫਲਾਨੇ ਥਾਵੇਂ ਜਾਣਾ, ਫਲਾਨੇ ਥਾਵੇਂ ਜਾਣਾ ਨਹੀਂ। ਆਹ ਹਫ਼ਤੇ ਕੁ ਦੀ ਗੱਲ ਹੈਗੀ, ਦੁੱਧ ਦੀ ਦਸੀ ਮਿਲੀ ਸੀਗੀ, ਚੱਲ ਕੁੰਡੀ ਕਾਂਡੀ ਲਾ ਕੇ ਘਰ ਦੇ ਤੋਂ ਮੇਰੇ ਕੋਲ ਦੋ ਕੁ ਹਜ਼ਾਰ ਰੁਪਈਆ ਹੋ ਗਿਆ, ਬਚ ਗਿਆ। ਮੈਂ ਕਿਹਾ ਚੱਲ ਲਾਣੇਦਾਰਨੀ ਨੂੰ ਕਿਹਾ, ਮੈਂ ਚੱਲ ਤੈਨੂੰ ਸੂਟ ਦਵਾ ਕੇ ਲੈ ਕੇ ਆਵਾਂ। ਹੋ ਗਈ ਖੁਸ਼, ਤਿਆਰ ਹੋ ਕੇ ਬਹਿ ਗਈ ਬਰੋਬਰ। ਬਾਗੇ ਭਾਈ ਅਸੀਂ ਉੱਥੇ ਜਾ ਕੇ ਲੱਗ ਗਈ ਨਾ, ਜਿਵੇਂ ਡਾਕਟਰ ਦਵਾਈਆਂ ਨਹੀਂ ਲਿਖਦਾ ਹੁੰਦਾ, ਹੋਰ ਹੀ ਨਾਂ ਜੇ ਲੈਣ ਲੱਗੀ, ਜੌਹਰ ਜੱਟ ਦੇ ਫਲਾਨਾ ਧਮਕਾਣਾ ਬਈ ਦਿਖਾ ਦੇ ਐ ਹਨਾ। ਉਹਨੇ ਭਾਈ ਕੱਢ ਕੇ ਮੂਹਰੇ ਢੇਰ ਲਾਤਾ ਤੇ ਇੱਕ ਕਹਿੰਦੇ ਪਸੰਦ ਜਾਏ ਉਹ ਮਾੜਾ ਮੋਟਾ, ਉਹਨੂੰ ਪੁੱਛ- ਪੁੱਛਦੇ ਕਹਿੰਦੀ ਕਿੰਨੇ ਦਾ? ਉਹ ਕਹਿੰਦਾ ਜੀ ਪੰਜ ਹਜ਼ਾਰ ਦਾ।
<laughs> No, no,
ਚੱਲ ਗਰਮੀ ਸੀ, ਮੈਨੂੰ ਘਮੀਰ ਜੀ ਆ ਗਈ, ਮੈਂ ਸੋਫੇ ਤੇ ਪੈ ਗਿਆ। ਉਹ ਕਹਿੰਦਾ ਬਾਈ ਬਾਈ, ਉਹ ਦੁਕਾਨ ਵਾਲਾ ਕਹਿੰਦਾ ਬਾਈ ਨੂੰ ਕੀ ਹੋ ਗਿਆ, ਬਾਈ ਨੂੰ ਕੀ ਹੋ ਗਿਆ? ਉਹਨੂੰ ਬੋਲਦੇ, ਕਹਿੰਦੀ ਮੇਰੇ ਸੂਟ ਲੈਣ ਵੇਲੇ ਤਾਂ ਇਹਦੇ ਆਈਂ ਅੱਗ ਲੱਗਦੀ ਹੁੰਦੀ, ਵੀਰ ਜੀ ਤੁਸੀਂ ਪਿਓਰ ਚ ਦਿਖਾਓ।
no, no.
ਬਹੁਤ ਔਖਾ ਵੀਰੇ, ਜਾਂ ਰਾਹ ਪੈ ਜਾਣੀ ਹੈ ਜਾਂ ਬਾਹ ਪੈ ਜਾਣੀ ਹੈ। ਹੁਣ ਦੋ ਦਿਨ ਹੋ ਗਏ ਵਿਚਾਰਾ ਮੋਟਰ ਤੇ ਹੀ ਬੈਠਾ, ਮੈਨੂੰ ਫੋਨ ਕਰਕੇ ਕਹਿ ਦਿੰਦਾ ਬਾਈ ਦੇਖ ਕੇ ਆਈਂ ਸਾਡੇ ਘਰ ਰਿਸ਼ਤੇਦਾਰ ਮੁੜ ਗਏ। ਦੋ ਦਿਨ ਹੋ ਗਏ, ਰੋਟੀ ਮੈਂ ਫੜਾ ਕੇ ਆਉਣਾ ਬਾਈ। ਬਹੁਤ ਔਖਾ।